ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡਾ ਅੱਜ ਦੀ ਵੀਡੀਓ ਦੇ ਵਿੱਚ। ਤੇ ਆਪਾਂ ਲੱਗੇ ਆ ਵੀਡੀਓ ਬਣਾਉਣ। ਲਓ ਜੀ, ਸੈਟਅਪ ਰੈਡੀ ਆ।
ਉਹ ਕੈਮਰਾ ਦੀ ਯਾਰ ਮੈਂ
ਸੀਨ ਕਰਨਾ ਡਾਕਟਰ ਦਾ। ਮੈਂ
ਕੱਲ ਦਾ ਜ਼ਿਆਦਾ ਚੱਲ ਜਾਣਾ ਸੀ ਨਾ।
ਆਪਣਾ ਕੈਮਰਾ ਪਿਆ।
ਉਹ ਤਾਂ ਖਾਲੀ ਆ।
ਕੀ ਗੱਲ?
ਖਾਲੀ ਆ ਟੌਫੀਆਂ।
ਉਹ ਭਾਈ
ਆ ਮਜ਼ਾਕ ਦੀ ਗੱਲ ਨਹੀਂ ਕਿ ਚੱਬੀ ਜਾਂਦਾ, ਚੱਬੀ ਜਾਂਦਾ ਆ ਤੇਰੀ। ਓਏ ਦੋ ਨਾਲ ਹੀ ਆਈ।
ਕੀ ਟੌਫੀ ਖਾ ਕੇ ਆਏ ਆ?
ਅੜੀ ਛੇਤੀ ਕਰੋ ਸੀਨ ਆ, ਮੈਨੂੰ ਪੰਜ ਟੌਫੀਆਂ ਦਿਓ।
ਠੀਕ ਆ, ਤੂੰ ਬੋਲਿਆ ਨਾ।
ਮੈਨੂੰ ਪੰਜ ਟੌਫੀਆਂ ਦੇਣੀਆਂ ਤੁਸੀਂ।
ਬੋਲ ਦੂ ਅੱਜ?
ਹੈਂ?
ਜਮਾ ਹੀ ਨਹੀਂ।
ਬੋਲ ਦੂ ਅੱਜ?
ਉਹ ਭਰਾਵਾ, ਕੱਲ ਨਾ ਮੈਂ ਤੈਨੂੰ ਕੀ ਦੱਸਾਂ ਯਾਰ, ਵਲੌਗ 'ਚ ਬੋਲ ਹੀ ਨਹੀਂ ਸਕਦਾ।
ਚੱਲ ਮੰਮੀ।
ਐਂਡ ਤੇ ਗੋਲੀਆਂ ਫੜਾ ਦੀਆਂ, ਕਹਿਣਾ ਵਾ ਯਾਦ ਰੱਖਿਓ, ਗੋਲੀ ਖਾਣੀ ਨਹੀਂਗੀ, ਸਿਰਫ ਮੂੰਹ 'ਚ ਰੱਖਣੀ ਆ।
ਹਾਂਜੀ, ਮੈਂ ਤੁਹਾਨੂੰ ਗੋਲੀਆਂ ਦਿੰਦਾ ਵਾ, ਜਦੋਂ ਵੀ ਤੁਹਾਨੂੰ ਗੁੱਸਾ ਆਊਗਾ ਤੁਸੀਂ ਇੱਕ ਗੋਲੀ ਮੂੰਹ 'ਚ ਰੱਖ ਲੈਣੀ ਹੈ, ਠੀਕ ਆ?
ਠੀਕ ਆ, ਕਦੋਂ ਕਹਿਣਾ? ਹੁਣ ਕਿ ਮੇਰੇ ਤੇ ਗੁੱਸਾ ਆ ਰਿਹਾ, ਇੱਕ ਗੋਲੀ ਜਾ ਕੇ ਮੂੰਹ 'ਚ ਪਾ ਲਓ।
ਯਾਰ ਅਸੀਂ ਬੋਲਦੇ ਨਹੀਂ, ਸਾਡਾ ਬੋਲਦਾ ਹੈ।
ਅਰੇ ਹੋ ਜਾ।
ਗੋਲੀਆਂ ਦਿੰਦਾ ਵਾ, ਜਦੋਂ ਵੀ ਤੁਹਾਨੂੰ ਗੁੱਸਾ ਆਊਗਾ ਤੁਸੀਂ ਇੱਕ ਗੋਲੀ ਮੂੰਹ 'ਚ ਰੱਖ ਲੈਣੀ ਹੈ। ਆ ਲਓ ਜੀ। ਹੁਣ ਜਾਣ ਤੋਂ
ਕੀ ਹੈ?
ਮੈਨੂੰ ਪਤਾ ਹੀ ਨਹੀਂ ਫੜਨਾ।
ਪਤਾ ਤਾਂ ਹੈ ਤੈਨੂੰ, ਪਹਿਲੇ ਹੀ ਗੱਲ ਦਿਖਾਇਆ, ਪਹਿਲੇ ਗੱਲ ਫੜਿਆ ਤੂੰ।
ਪਾਣੀ ਲਿਆ ਕੇ ਆ ਓਏ।
ਲੈ ਮੈਂ ਚਕੰਜ ਵੀ ਰੋਕ
ਠੀਕ।
ਤੂੰ ਮਰਿਆ ਕਿ ਨਹੀਂ?
ਤੂੰ ਤਾਂ ਆ ਜਾ, ਤੂੰ ਭੱਜ ਨਾ ਜਾਈਂ।
ਆ ਗਿਆ, ਆ ਗਿਆ, ਬਾਹਰ ਲੋਟ।
ਕਿੱਧਰ ਚੱਲਿਆ ਇਹ?
ਹਾਂ ਨਹੀਂ, ਰਸੋਈ 'ਚ ਚੱਲੇ ਆਏ ਨਾਲ।
ਤੇ ਇਹਨੂੰ ਤਾਂ ਭੇਜ ਦੇ।
ਓਏ, ਇੱਥੇ ਵੀ ਸ਼ੀਸ਼ਾ ਹੈਗਾ। ਓਏ, ਆ ਰਿਹਾ ਸ਼ੀਸ਼ਾ।
ਆ ਜਾ, ਆ ਜਾ।
ਡੱਕਾ ਹੈ ਨਹੀਂ ਕੋਈ।
ਆ ਰਿਹਾ ਸ਼ੀਸ਼ਾ, ਡੱਕਾ ਵੀ ਹੈਗਾ।
ਅੱਡ ਬਣਾਉਣੇ ਆ ਬਈ, ਮੇਰਾ ਆਪ ਦਾ ਆਪ ਹੀ ਬਣਾਉਣਾ।
ਇੱਧਰ ਲਿਆਓ ਮੰਜਾ।
ਫੜੀ ਮੈਂ ਆ, ਮੈਕ ਫੜ, ਮੈਂ ਲਿਆਉਂਦਾ ਆ।
ਇਹਨੂੰ ਵੀ ਛੱਡ ਛੱਡੀ।
ਭੱਜ ਕੇ। ਲਓ ਜੀ, ਆਪਣੀ ਲੋਕੇਸ਼ਨ ਚੇਂਜ, ਡਾਕਟਰ ਦਾ ਸੀਨ ਕੰਪਲੀਟ ਹੋ ਗਿਆ।
ਜਦੋਂ ਆਈ ਗਏ ਉਦੋਂ ਥੋੜੀ ਵੱਜਣੀ ਆ।
ਤੇ ਲੋਕੇਸ਼ਨ ਕਰਤੀ ਆਪਾਂ ਚੇਂਜ।
ਤੂੰ
ਆ ਚੱਲ ਗਏ।
ਇੱਧਰ ਮੁੜਿਆ।
ਕਿੱਥੇ ਜਾਣਾ?
ਬਹਿਣ ਨੂੰ ਕਹਿੰਦਾ।
ਬੈਠ।
ਬਹਿ ਜਾ, ਬਹਿ ਜਾ, ਬਹਿ ਜਾ ਯਾਰ। ਲਓ ਜੀ, ਆਪਣੇ ਦੇ ਬੱਚੇ ਇੱਕ ਸਿੰਗਰ ਵੀ ਆ।
ਸਿੰਗਰ ਸੁੰਗਰ ਨਹੀਂ ਆ।
ਲਓ। ਚੱਲ ਚੱਲ, ਜਿੰਨਾ ਕਮਾਉਂਦਾ ਗਾ ਦੇ।
ਰਹਿਣ ਦੇ ਯਾਰ।
ਸਮੁੰਦਰਾਂ ਦਾ ਰਾਜਾ ਹਾਜੀ ਮਸਤਾਨ ਗਾ ਦੇ।
ਕਿਹੜਾ?
ਹਾਜੀ ਮਸਤਾਨ ਵਾਲਾ।
ਮੈਂ ਯੀਸੂ ਮਿਸੂ ਵਾਲਾ ਗਾਣਾ, ਯੀਸੂ ਮਿਸੂ ਦੀ ਕਿਰਪਾ ਹੋ ਗਈ, ਮਿਲ ਗਈ ਸਾਨੂੰ।
ਇੱਧਰ ਮੂੰਹ ਕਰਕੇ ਗਾ, ਰੁਕਤਾ ਜਾ।
ਤੂੰ ਦੰਦ ਰਿਕਾਰਡ ਕਰ।
ਤੇ ਉਹੀ ਪੈ ਮੂੰਹ ਲਿਪਸਿੰਗ ਹੀ ਰਿਕਾਰਡ ਕਰਦੇ ਹੁੰਦੇ ਆ।
ਉਹ ਯੀਸੂ ਮਿਸੂ ਨਹੀਂ ਯਾਰ।
ਹੱਥ ਛੱਡ ਮੇਰਾ। ਉਹ ਇੱਧਰ ਜੂਮ ਬੜਾ ਦਿਖਾਉਂਦਾ।
ਮੈਂ ਟੇਸਟ ਕੀਤਾ ਸਵਾਦ ਆ, ਮੇਰੇ ਭਾਈ ਨੂੰ ਕਾ ਹੋਰ ਨਾ ਜਾਵੇ।
ਲਿਆ ਭਾਈ ਨੂੰ। ਓਏ ਮੈਂ ਨਹੀਂ ਖਾਣਾ।
ਕੀ ਹੋ ਗਿਆ?
ਕੁਰਕੁਰੇ ਨਹੀਂ ਦੇਣੇ ਨੂੰ ਤੇ ਪਕੌੜੇ।
ਕੀ ਖਾਣਾ ਕਰਕਰੇ ਵੀ ਖਾਊ।
ਭਾਈ ਸਾਹਿਬ ਦੇਖੋ ਪਕੌੜਾ ਮੂੰਹ ਚ ਖਾਂਦਾ।
ਆ ਵੀ ਖਾਣੇ ਨੇ।
ਇਹਨੇ ਖਾਣੇ ਖਾਣੇ ਪਕੌੜੇ ਕਰਦੇ ਆ।
ਲਓ ਜੀ, ਆਪਣਾ ਨੈਕਸਟ ਸੀਨ ਹੋ ਗਿਆ ਰੈਡੀ।
ਇਹ ਆਵਾਜ਼ ਮਾਰ ਦਲਪ੍ਰੀਤ, ਓਏ ਆਵਾਜ਼ ਮਾਰ। ਹੋ ਜਾ।
ਉਹ ਕਿਹੜੇ ਤੇ ਕਿਹੜੇ ਚੱਕੀ ਜਾਂਦਾ ਪਕੌੜੇ।
ਆ ਜਾ। ਹਲਾਉਣਾ ਕਿਉਂ ਉਹਨੂੰ?
ਉਹ ਐਂ ਜੇ ਹੋਇਆ ਪਿਆ।
ਪਹਿਲੇ ਹੀ ਸਹੀ ਕਰਕੇ ਆ।
ਉਹ ਸਿੱਧਾ ਕਰ ਦੂੰਗਾ ਯਾਰ, ਪਾਣੀ ਤਾਂ ਰਹੇਗਾ, ਪਾਣੀ ਲੈ ਕੇ ਆਉਂਗਾ।
ਨਹੀਂ ਨਹੀਂ, ਓਹੋ ਐਂ ਕਹਿਣਾ ਮੈਂ।
ਓਹੋ।
ਆਇਆ।
ਓਹੋ, ਪਾਣੀ ਤਾਂ ਰਹਿ ਹੀ ਗਿਆ, ਪਾਣੀ ਤਾਂ।
ਦਲਪ੍ਰੀਤ, ਯਾਰ ਦਲਪ੍ਰੀਤ।
ਪਹਿਲਾਂ ਹੀ ਦੇਖਦਾ ਆਸੇ ਪਾਸੇ ਜੇ ਉਹ ਸਿਰ ਦੀ ਨਾ ਤੇਰਾ ਵਿੱਚ।
ਆ ਵੇ ਲੈ ਲੈ, ਤਾਂ ਹੀ ਨਹੀਂ ਮੈਂ ਕੀਤਾ।
ਇੱਧਰ ਆ, ਇੱਧਰ ਆ ਤੂੰ, ਇੱਧਰ ਆ।
ਉਹਦੀ ਨਿਗਾਹ ਦਾ ਪਕੌੜੇ ਵਾਲਾ।
ਤੇਰੀ ਉੱਥੇ ਹੀ ਆ। ਆ ਜਾ।
ਯਾਰ ਦਲਪ੍ਰੀਤ ਕਿੱਧਰ ਗਿਆ? ਪਕੌੜੇ।
ਰੁਕ ਜਾ, ਰੁਕ ਜਾ ਭੈਣ।
ਉਹ ਕਿਵੇਂ ਓਏ।
ਸਾਰੇ ਸੀਨ ਕਰਨੇ ਆ।
ਖਾਓ।
ਓਏ।
ਰੱਖ ਰੱਖ ਰੱਖ।
ਪਾਣੀ ਕਾਲੇ ਮੈਨੂੰ ਸਵਾਦ ਨਹੀਂ ਲੱਗਦਾ।
ਓਏ।
ਪਕੌੜੇ ਕਿਉਂ ਸਿੱਟੀ ਜਾਂਦੇ?
ਆ ਗੰਨੀ ਆ।
ਉੱਠ ਉੱਠ, ਦੁਬਾਰਾ ਬੈਠ।
ਉਹ ਤੇਰੀ।
ਮੇਰੇ ਲੱਗੇ ਕਿਉਂ ਦੇਖਦਾ ਕੀ ਆ?
ਓਏ ਕਿੰਨੀ।
ਆ ਦੇਖ ਲਓ, ਆ ਦੇਖ ਲਓ, ਇਸ ਮੂੰਹ ਦੇਖੋ ਇਹਦਾ।
ਇਹਨੇ ਹੋਰ ਲੈ ਕੇ ਪੌੜੇ
ਪਰਤਰੇ ਖੋਲਦਾ।
ਫਰਕ ਹੀ ਨਹੀਂਗਾ। ਜਾ ਲੈ ਗਿਆ ਲਿਆ।
ਤੂੰ ਖਾਏ ਮੂੰਹ ਅੱਡ।
ਉਹ ਮੇਰੇ ਇੰਨਾ ਨਹੀਂ ਜਿੰਨਾ ਹੁੰਦੇ ਆ।
ਦੰਦ ਕਿਉਂ ਕੱਢੇ ਓਏ?
ਜਾ ਲਿਆ।
ਹਾਂ।
ਲਿਆ।
ਯਾਰ ਬਹੁਤ ਅਭੀ ਬਸਾ ਲਿਆ।
ਫੇਰ ਤੂੰ ਕਹਿੰਦਾ ਮੈਨੂੰ ਪਸ਼ੂ ਕਹਿੰਦੇ।
ਯਾਰ ਬਗਾਨਾ ਘਰ ਬੈਠਾ ਆਪਦਾ।
ਮੈਂ ਤਾਂ ਕਿਹਾ ਹੀ ਨਹੀਂ ਬਗਾਨੇ ਘਰ ਬੈਠ।
ਬਈ ਚੱਲ ਬਗਾਨੇ ਘਰੇ ਨਹੀਂ ਐ ਤਾਂ।
ਰਗੜ, ਮੈਂ ਕੁਰਕੁਰੇ ਰਗੜਦਾ। ਲੈ ਦੇਖੀ, ਪਕੌੜੇ ਖਾ ਕੇ ਕੁਰਕੁਰੇ ਖਾਣ ਨੂੰ ਫਿਰਦਾ।
ਪਕੌੜੇ ਖਾ ਕੇ ਕੁਰਕੁਰੇ ਖਾਣ।
ਦੂਰ ਤੇ ਪਟਾਕੇ ਚਲਾਉਣ।
ਲਈ ਹੋਣਾ।
ਕੀ ਰਗੜ ਲਈ ਨਾ?
ਜਾਗਣ ਮੂੰਹ ਲਾਉਣ ਲੱਗਾ ਸੀ। ਮੈਂ ਉਹਦੇ ਪਕੌੜਿਆਂ ਦਾ ਪੈੜ ਕੇ ਆ ਕੁਰਕਰਿਆਂ ਦਾ ਪੈੜ ਕੇ ਕੋਈ ਜਮਾ ਇੰਨਾ ਕੱਸ ਕੇ ਫੜਿਆ ਹਨਾ ਓਏ।
ਮੈਂ ਦੋ ਆ ਛੱਡਦੀ ਆ, ਛੱਡਦੀ ਦੋ ਚਾਰ।
ਕਦ ਕਿਹਦੇ ਕੋਲ ਸੀਗਾ?
ਵੀਰੇ ਕੋਲੇ।
ਮੈਂ ਖਿੱਚੀ ਜਾਵਾਂ।
ਚੱਕ ਚੱਕ ਚੱਕ, ਹੱਥ ਪਰੇ ਚੱਕ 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 ਕਰਦੇ ਸਾਰੀ ਪਲੇਟ ਵਿਹਲੀ ਕਰਦੇ, ਮਾਂਜ ਦੇ ਮਾਂਜ ਦੇ ਪਲੇਟ, ਮਾਰ ਦੇ ਝਾੜੂ ਬਣਾ।
ਉਹ ਵੀ ਚੱਕ ਦੇ।
ਮਾਰ ਕੀ ਕਰੇ, ਖਾ ਲਓ ਇਹ ਪਕੌੜੇ ਜੇ ਇੱਥੇ ਖਾ ਲਓ
ਖਾ ਲਓ ਬਈ, ਖਾ ਲਓ,
ਇੰਨੇ ਨਹੀਂ ਖਾਦੇ ਆਣੇਗੇ, ਮੈਂ ਥੋੜੀ ਰੱਜ ਜਾਵਾਂ।
ਜਲਦੀ ਨੇੜੋ ਇੱਥੇ ਖਾ ਲਾ।
ਖਾਲਾ ਜਿਹੜੀ
ਖਾ ਲਓ।
ਖਾ ਕਾਲੂ
ਹੈ ਖਾ।
ਦੇ ਦੇ ਹੱਥ।
ਹੁਣ ਵੀ ਲਾ, ਆਪਦਾ ਵੀ ਲਾ, ਆਪਦਾ ਵੀ ਲਾ ਖਾਂਦੇ ਦਾ।
ਮੂੰਹ ਤੇ ਨਾ ਪਾਲੀ ਜਾ ਕੇ ਕਾਲਾ
ਹੁਣ ਖਾ, ਭੁੱਖੜਾ ਆ।
ਤੁਹਾਡੇ ਹੀ ਆ ਸਾਰੇ, ਖਾ
ਨੁਕਰਾ ਰੱਖ ਲਈ
ਤੇਰੇ ਵਾਂਗੂ ਤਾਂ ਨਹੀਂ ਖਾਂਦਾ ਮੈਂ।
ਸਾਡੇ ਲਾਤੇ, ਇਹਦਾ ਲਾਇਆ ਵਾ।
ਹੁਣ ਤਾਂ ਛੱਡ ਦੇ, ਬਸ ਕਰ, ਕਿੰਨੇ ਖਾਣੇ ਹੋਰ?
ਕਰ ਕਰ ਪੜ ਰਿਹਾ
ਲਾ।
ਚੱਕੀ ਨਹੀਂ ਪਾ ਮੂੰਹ 'ਚ। ਤੇਰੇ ਸਾਈਡ ਤੇ
ਹਾਂ
ਓਏ
ਵਿੱਚ ਤਾਂ ਆ ਜਾਂਦਾ ਪਹਿਲਾਂ, ਉਹ ਉੱਥੇ ਹੀ ਕਹਿੰਦਾ ਓਏ ਫੜਾ ਉਹਨੂੰ ਓਏ ਮਾਈ ਕਿਤੇ
ਕੋਈ ਨਾ, ਸਹੀ ਆ।
ਦਸ ਟੌਫੀ ਦੇ ਕੇ ਕਿਵੇਂ ਹਾਸਾ ਆਜੂ?
ਉਹ ਖਾਣ ਨੂੰ ਫਿਰਦਾ ਸਾਰਾ ਕੁਝ ਹੀ ਇੱਥੋਂ ਡਾਉਨ ਨੂੰ ਗੱਲ ਕਰ ਮਈ।
ਬਹਿ ਜਾ, ਚੱਲ ਖੜ, ਚੱਲ
ਨਹੀਂ ਚੱਲ ਪਏ, ਗੁੱਸਾ ਨਹੀਂ ਕਰਨਾ। ਡਾਕਟਰ ਨੇ ਕਿਹਾ ਸੀ ਜੇ ਗੁੱਸਾ ਆਵੇ ਇੱਕ ਗੋਲੀ ਮੂੰਹ 'ਚ ਰੱਖ ਲਈ।
ਜਲਦੀ ਕਰ ਲੈ ਯਾਰ।
ਜਾ ਯਾਰ,
ਮੈਂ ਨਹੀਂ ਹੱਸਿਆ, ਵੀਡੀਓ ਖੋਲ ਲੈ। ਕੌਣ
ਹੁਣ ਉਹ
ਜਾ ਯਾਰ,
ਇਹ ਗੱਲ ਸੁਣ,
ਪਿੱਟੋ ਦੇ
ਸਰਵਿਸ ਲਾ ਦੇ ਯਾਰ ਇਹਨਾਂ ਤੇ।
ਗੱਲ ਤਾਂ ਸੁਣ ਲੈ ਮੇਰੀ, ਇੱਕ ਵਾਰ ਗੱਲ ਸੁਣ ਲੈ, ਇੱਕ ਵਾਰ।
ਅਜੇ ਵੀ ਕੱਢੀ ਜਾਂਦਾ।
ਨਹੀਂ ਆਨੇ ਅੰਦਰ ਆਉਣਾ,
ਸਮਾਪਤੀ, ਹਾਲੇਲੂਇਆ।
ਨਹੀਂ ਆਨੇ ਅੰਦਰ ਆਉਣਾ।
ਮੈਂ
ਚਲੋ,
ਚਲੋ
ਆਹ ਗੋਲੀ ਤਾਂ ਬੜੀ ਵਧੀਆ, ਅੱਜ ਤਾਂ ਮੈਨੂੰ ਗੁੱਸਾ ਹੀ ਨਹੀਂ ਆਇਆ।
ਉਹ ਤਾਂ ਆ ਗਿਆ ਓਏ,
ਅੱਖਾਂ 'ਚ ਪਾਣੀ ਆਇਆ, ਸਹੀ ਨਹੀਂ ਹੁੰਦਾ ਸੀ।
ਹੁਣ ਆਊਗਾ।
ਦੁਬਾਰਾ
ਕਰ ਲੋ ਸਹੀ ਸਹੀ।
ਚਲੋ ਹੋਵੋ ਪਿੱਛੇ, ਮੰਜੇ ਕੋਲੇ ਆਵੋ, ਮੰਜੇ ਕੋਲੇ ਆਵੋ, ਮੰਜੇ ਕੋਲੇ,
ਫਤਿਹ ਪ੍ਰਾਪਤ ਕਰ ਬਾਹੂਬਲੀ
ਮੰਜੇ ਕੋਲੇ ਆਓ।
ਟੱਪਾ ਤੇਰੇ।
ਦੁਕਾਨ ਦੇ ਵਿੱਚ ਹੀ ਆ ਸਾਰੇ ਸੀਨ ਗਾਈਸ। ਗਾਈਸ ਹੁਣ ਸਾਰੇ ਆਪਣੇ ਦੁਕਾਨ ਦੇ ਵਿੱਚ ਹੀ ਆ।
ਗਾਇਸ ਨਹੀਂ ਮਿੱਤਰ ਕਿਆ ਕਰ ਸੌਰਵ ਜੋਸ਼ੀ ਨਹੀਂ।
ਗੁੱਸਾ ਬੇਹੋਸ਼ ਕਰਿਆ ਹੁਣ
ਗਾਇਸ ਗਾਇਸ
ਓਏ ਯਾਰ ਲੈ ਕੇ ਜਾ ਸਾਰਾ ਕੁਝ ਚੱਕ ਕੇ। ਲੋ ਗਾਈਸ, ਮੰਜਾ ਚੱਕ ਲਿਆ ਇੱਕ ਹੱਥ ਨਾਲ,
ਚੱਕ ਦੇ ਫਿਰ।
ਚੱਕਦਾ ਫੜਦਾ ਵੇਖੀ।
ਝੀੜ ਮਾਰ ਗਿਆ।
ਖਾਲੀ ਆ ਤਾਂ ਆਹ ਵੜ।
ਤੇਰਾ ਪਰਨਾ ਕਿਵੇਂ ਲੈ ਗਿਆ?
ਹੈ?
ਪਰਨਾ ਕਿਵੇਂ ਲੈ ਗਿਆ ਸੀ?
ਉਹ ਸੀਨ ਪਤਾ ਕਿਹੋ ਜਿਹੇ ਹੁੰਦੇ ਨੇ,
ਚੱਲ ਆ ਜਾਓ ਮੁੰਡਿਓ।
ਖਤਰਨਾਕ ਸੀਨ ਹੁੰਦੇ ਆ।
ਲਓ ਜੀ, ਡਾਕਟਰ ਦੀ ਦੁਕਾਨ 'ਤੇ ਆਪਾਂ ਫੇਰ ਪਹੁੰਚ ਗਏ ਹਾਂ ਤੇ ਡਾਕਟਰ ਸਾਹਿਬ ਆ ਰਿਹਾ।
ਮੈਨੂੰ ਇੱਕ ਹਫ਼ਤਾ ਹੋ ਗਿਆ ਕਿਸੇ ਨਾਲ ਲੜਾਈ ਨਹੀਂ ਹੋਈ।
ਡਾਕਟਰ ਸਾਹਿਬ ਕੀ ਹੋ ਗਿਆ, ਤੁਸੀਂ ਹੱਸੀ ਕਿਉਂ ਜਾਂਦੇ ਆ?
ਕੀ ਕਿਵੇਂ ਹੋ ਗਿਆ
ਹੈਰਾਨ ਹੋ ਕੇ ਗਏ ਹੈ? ਡਾਕਟਰ ਸਾਹਿਬ ਮੈਂ ਹੈਰਾਨ ਕਿਵੇਂ ਹੋ ਗਿਆ, ਠੀਕ ਕਿਵੇਂ ਹੋ ਗਿਆ?
ਓਏ ਨੋ ਰਾਜੇ।
ਤਾਂ ਹੈ? ਮੈਂ ਹੈਰਾਨ ਕਿਵੇਂ ਹੋ ਗਿਆ? ਚੱਲ ਚੱਲ, ਨਹੀਂ ਨਹੀਂ
ਦੱਸੋ।
ਟੌਫੀਆਂ ਕਰਕੇ ਨਹੀਂ ਹੋਇਆ।
ਹੈ ਡਾਕਟਰ ਸਾਹਿਬ ਜੀ, ਫਿਰ ਮੈਂ ਠੀਕ ਕਿਵੇਂ ਹੋ ਗਿਆ? ਵੇਖ ਲਓ, ਆਹ ਵਾ ਇਹਨਾਂ ਦੇ ਦਿਮਾਗ।
ਗੱਲ ਨੂੰ ਚੁੱਪ
ਮੰਨ ਦਾ ਬੁੱਧੀ
ਕਲਾਸਾਂ ਪਤਾ ਨਹੀਂ ਇਹਨਾਂ ਨੇ ਕਿਵੇਂ ਕੀਤੀਆਂ।
ਰਹਿ ਕੇ ਸਮਝਣ ਦੀ ਕੋਸ਼ਿਸ਼ ਕਰੀਏ ਤਾਂ ਆਪਣੀ ਕਿਸੇ ਨਾਲ ਲੜਾਈ ਨਹੀਂ ਹੋਵੇਗੀ।
ਲੜਾਈ ਨਾ ਹੋਵੇ,
ਲੜਾਈ ਨਾ ਹੋਵੇ। ਅੱਛਾ, ਗੱਲ ਉਹ ਚੁੱਪ ਗਲਤ ਬੋਲ ਜਾਂਦੇ ਆ, ਪਰ
ਤੇ 50 60।
ਜਿਹਦੇ ਚ ਗੁੱਸੇ ਵਿੱਚ ਵੀ ਗਿਆ।
ਜੇ ਚਲ ਇਸੇ ਤਰ੍ਹਾਂ ਆਪਾਂ ਗੁੱਸੇ ਵਿੱਚ ਬਹੁਤ।
ਚੱਲ
ਸਤਿ ਸ੍ਰੀ ਅਕਾਲ ਜੀ, ਸਾਡੀ ਵੀਡੀਓ ਹੋ ਗਈ ਆ ਸਮਾਪਤ।
ਜਾ ਬੰਦ ਕਰ
ਜੇ ਤੁਹਾਨੂੰ ਸਾਡਾ ਵਲੌਗ ਵਧੀਆ ਲੱਗਾ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ।
ਜੈਸੇ ਸ਼ਟਰ ਬੰਦ ਕਰਕੇ
ਅੱਜ ਸਾਡਾ ਪਹਿਲਾ ਵਲੌਗ ਸੀ, ਹੁਣ ਆਪਾਂ ਰੱਖਣ ਲੱਗੇ ਹਾਂ ਸਮਾਪਤ।
ਬੈਟਰੀਆਂ ਚੱਕ ਲਿਓ ਓਏ।
Bye bye.
photo ਖਿੱਚ ਕੇ ਬਾਹਰ ਆ, ਬਾਹਰ ਆ, ਬਾਹਰ ਆ।